ਲਓ ਜੀ, ਮੁੰਡੇ ਦੀ ਕਰਨ ਦਾ ਪਿਆ ਤਿਆਰੀ। ਮੁੰਡਾ ਚੱਲਾ ਕਿੱਥੇ ਵੀ ਦੱਸੋ।
ਆਪਣੇ ਮੂੰਹੋਂ ਦੱਸੂਗਾ ਕਿ
ਸ਼ਾਇਦ ਕਿੱਥੇ ਚੱਲਾ ਅੱਜ?
ਕਿੱਥੇ ਚੱਲਿਆ ਪੁੱਤ?
ਟੀਕਾ ਲਵਾਉਣ।
ਟੀਕਾ ਲਵਾਉਣ। ਮੁੰਡਾ ਬਹੁਤ ਵੱਡੀ ਪ੍ਰਾਪਤੀ ਕਰਨ ਚੱਲਾ ਵਾ।
ਚੱਲ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੁੰਡਾ ਸਾਡਾ ਚੱਲਾ ਅੱਜ ਟੀਕਾ ਲਵਾਉਣ ਤੇ ਬੜਿਆ ਪਾਪੜ ਵੇਲ ਕੇ ਇਹਨੂੰ ਲੱਗਿਆ ਲੈ ਕੇ ਜਾਣ।
ਅੱਜ
ਬੜੀਆਂ ਇਹਨੇ ਪਹਿਲਾਂ ਈਨਾ ਮਨਾਈਆਂ ਸਾਡੇ ਕੋਲ
ਫਰੀ ਤੇ ਨਹੀਂ, ਲਾਲਚ ਨਾਲ।
ਲਾਲਚ ਨਾਲ, ਭਲਾ ਭਾਵੇਂ ਇਹਦਾ ਹੀ ਹੋਣਾ ਵਾ, ਪਰ ਸਾਨੂੰ ਇਹਨੇ ਈਨਾ ਮਨਾਈਆਂ ਵੀ ਆਹ ਲੈ ਕੇ ਦੋਗੇ, ਆਹ ਲੈ ਕੇ ਦੋਗੇ ਤੇ ਫਿਰ ਮੈਂ ਜਾਣਾ ਵਾ।
ਹਾਂ,
ਦਸ ਸਾਲ ਦਾ ਹੋ ਗਿਆ ਨਾ ਇਹ,
ਚੱਲ ਹੁਣ ਪੱਕੀ ਤਿਆਰੀ। ਇਹ ਦਸ ਸਾਲ ਦਾ ਹੋ ਗਿਆ ਤੇ ਗਿਆਰਵਾਂ ਨੂੰ ਲੱਗਾ ਫਰਵਰੀ ਤੋਂ ਤੇ ਟੀਕਾ ਲੱਗਣਾ ਸੀ।
ਤੇ ਉਹ ਇਹਨੂੰ ਲੱਗਣਾ ਵਾ ਟੀਕਾ।
ਤੇ ਪਹਿਲਾਂ ਤਾਂ ਨਿਆਣਿਆਂ ਨਿਆਣਿਆਂ ਨੂੰ ਲੱਗ ਜਾਂਦੇ ਹੁੰਦੇ ਸੀ ਤੇ ਹੁਣ ਨਿਆਣੇ ਸਿਆਣੇ ਹੋ ਗਿਆ। ਹੁਣ ਆਂਦੇ ਆ ਵੀ ਟੀਕਾ ਨਾ ਵੀ ਲੱਗੂਗਾ ਤੇ ਕੋਈ ਗੱਲ ਨਹੀਂ, ਪਰ ਇਹ ਆ ਵੀ ਜਿਹੜੇ ਟੀਕੇ ਬਣੇ ਹੁੰਦੇ ਆ ਨਾ, ਇਹ ਕਿਸੇ ਨਾ ਕਿਸੇ ਫਾਇਦੇ ਵਾਸਤੇ ਬਣੇ ਹੁੰਦੇ ਆ, ਜਿਹੜੇ ਸ਼ੁਰੂ ਤੋਂ ਲੱਗਦੇ ਆਏ ਆ ਵੀ ਸਾਲ ਇਸ ਸਾਲ 'ਚ ਲੱਗਣਾ, ਇਸ ਸਾਲ 'ਚ ਲੱਗਣਾ, ਤੇ ਇਹ ਲਵਾਉਣੇ ਵੀ ਚਾਹੀਦੇ ਆ।
ਹੂੰ
ਤੇ ਬੱਚਿਆਂ ਨੂੰ ਅੱਗੇ ਲੱਗ ਗਏ ਆ ਤੇ ਹੁਣ ਇਹਦੀ ਵਾਰੀ ਆ ਗਈ ਆ।
ਦੋ ਤਿੰਨ ਸ਼ਰਤਾਂ ਮਨਾਈਆਂ ਨੇ, ਦੋ ਸ਼ਰਤਾਂ, ਉਸ ਤੋਂ ਬਾਅਦ ਇਹ ਤਿਆਰ ਹੋਇਆ ਵਾ ਵੀ ਟੀਕਾ ਲਵਾਉਣੇ ਕੋਈ ਨਹੀਂ।
ਆਹੋ, ਪਹਿਲੇ ਦਿਨ ਇਹਨੂੰ ਕਿਹਾ ਟੀਕਾ ਲਾਉਣਾ, ਆਂਦਾ ਨਹੀਂ ਲਵਾਉਣਾ। ਫਿਰ ਮੈਂ ਹੌਲੀ ਹੌਲੀ ਮਨਾਇਆ, ਜਦੋਂ ਮੈਨੂੰ ਆਹ ਲੈ ਦੋਗੇ, ਆਹ ਲੈ ਦੋਗੇ, ਠੀਕ ਆ। ਫਿਰ ਸਾਰੀ ਰਾਤ ਸੋਚਦਾ ਰਿਹਾ। ਅਗਲੇ ਦਿਨ ਉੱਠਦਿਆਂ ਸਾਰੀ, ਅੱਜ ਮੈਂ ਤਿਆਰ ਜੇ ਟੀਕਾ ਲਵਾਉਣ ਨੂੰ।
ਕੀ ਲੈਣਾ ਕੀ ਹੈ?
ਕੈਰਮ।
ਕੈਰਮ।
ਕੈਰਮ ਲੈਣੀ। ਹੁਣ ਵੇਖੋ ਉੱਥੇ ਜਾ ਕੇ ਕਿ- ਕਿਹੜੀ ਚੀਜ਼ ਦੇ ਹੱਥ ਲਾਉਂਦਾ ਏ, ਪਰ ਅਜੇ ਤੇ ਕੈਰਮ ਹੀ ਲੈਣੀ ਆ।
ਕੈਰਮ ਬੋਰਡ ਬੋਲਦੇ ਆ।
ਕੈਰਮ ਬੋਰਡ ਆ।
ਹੋਰ ਕੁਛ ਵੀ ਲਾਉਂਗਾ।
ਹਾਂ, ਚਲ ਵੇਖਦੇ ਆ।
ਚਲੋ ਚੱਲੀਏ ਫਿਰ।
ਜਿੰਨਾ
ਤੇ ਰੋਣਾ ਕਿੰਨਾ, ਰੋਣਾ ਕਿੰਨਾ ਕਾ?
ਹੋਰ
ਮਾਸਾ ਨਹੀਂ।
ਜੇ ਤਾਂ ਮਾਸਾ ਵੀ ਨਹੀਂ ਰੋਇਆ, ਫਿਰ ਵੀ ਫਿਰ ਵੇਖਾਂਗੇ ਵੀ ਫਿਰ ਕੀ ਚੀਜ਼ ਲੈਣੀ ਹੈ, ਤੇ ਜੇ ਰੋਇਆ ਫਿਰ ਉਹਨੀਆਂ ਚੀਜ਼ਾਂ ਘਟਦੀ ਜਾਣੀਆਂ ਹਨਾ।
ਚੱਲ ਚੱਲੀਏ ਫਿਰ।
ਚਲੋ ਫਿਰ ਉੱਠ ਚੱਲੀਏ।
ਚਲੋ ਜੀ, ਸ਼ੇਰ ਬੱਚਾ ਬਣ ਜਾ ਹੁਣ।
ਚੱਲ ਵੇਖਦੇ ਆ ਭਲਾ ਅੱਜ ਰੋਂਦਾ ਕਿ ਨਹੀਂ ਰੋਂਦਾ। ਪੱਕੀ ਤਿਆਰੀ ਹੈ ਨਾ? ਰੋਈ ਨਾ, ਉੱਥੇ ਜਾ ਕੇ ਹਿੱਲਣਾ ਵੀ ਨਹੀਂ ਆ।
ਹਿੱਲਣਾ ਨਹੀਂ।
ਆਹੋ, ਤੇ ਬਾਂਹ ਥੋੜੀ ਹਿਲਾਈ ਦੀ ਆ।
ਮੈਂ ਬਾਹਰ ਨਹੀਂ ਹਿਲਾਉਂਦਾ, ਮੈਂ ਨਹੀਂ ਹਿਲਦਾ।
ਚੱਲ ਠੀਕ ਹੈ, ਚਲੋ ਫਿਰ ਆ ਜਾਓ ਜਲਦੀ।
ਹਿੱਲਣਾ ਚਾਹੀਦਾ।
ਪਹੁੰਚ ਗਏ ਹਰਚੋਵਾਲ ਟੀਕਾ ਲੱਗਣ ਵਾਲੇ ਸੈਂਟਰ ਤੇ। ਚਲੋ ਵੀ ਸ਼ੈਰੀ ਸਿੰਘ ਜੀ, ਲੱਗ ਜੇ ਪਤਾ।
ਐਉਂ ਦਿਲ ਤੇ ਹੱਥ ਰੱਖਣਾ, ਮੈਂ ਇੰਨੀ ਪੀੜ ਹੋਣੀ ਨਹੀਂ। ਭੁੰਡੀ ਲੜ ਗਈ ਸੀ ਤੇ ਭੁੰਡੀ ਨਾਲ ਪੀੜ ਘੱਟ ਹੋਣੀ ਆ।
ਆਹੋ, ਉਹ ਤੋਂ ਤਾਂ ਘੱਟ ਹੀ ਆ। ਚਲੋ ਚਲੋ।
ਭੁੰਡੀ ਲੜੀ ਸੀ ਨਾ, ਖੱਟੀ ਭੁੰਡੀ।
ਮੁੰਡਾ ਪੂਰਾ ਦਲੇਰ ਆ, ਮਾਂ ਨੂੰ ਪਹਿਲਾਂ ਚੱਲ ਗਿਆ। ਸ਼ਾਬਾਸ਼, ਮੁੰਡਾ ਕਾਮਯਾਬ ਹੋ ਗਿਆ ਪੂਰਾ। ਸ਼ਾਬਾਸ਼। ਹੱਸਦਾ ਹੀ ਆਉਣ ਡਿਆ, ਕੋਈ ਗੱਲ ਤਾਂ ਨਹੀਂ ਏਡੀ ਬਾਂਹ ਤੇ ਲੱਗਾ ਹੈ। ਪੀੜ ਨਹੀਂ ਹੋਈ? ਐਵੇਂ ਡਰਾਈ ਜਾਂਦੇ। ਜੇ ਪੀੜ ਨਹੀਂ ਹੋਈ ਤੇ ਫਿਰ ਸਾਰਾ ਕੁਝ ਕੈਂਸਲ।
ਪਹਿਲਾਂ ਕਿਹੜਾ ਪਹਿਲਾਂ ਆਂਦਾ ਉਹਨਾਂ ਨੂੰ ਕਹਿ ਦੋ,
ਲੈ ਗਈ।
ਮੈਨੂੰ ਮੰਮਾ ਨੇ ਆਖਿਆ ਜੇ ਪੀੜ ਨਾ ਹੋਗੀ ਸਗੋਂ ਜਲਦੀਆਂ ਚੀਜ਼ਾਂ ਲੈ ਆਵਾਂਗੇ।
ਉਹਨਾਂ ਨੂੰ ਕਹਿ ਦੋ ਵੀ ਉਹਨਾਂ ਨੂੰ ਕਹਿ ਦੋ ਵੀ ਪੀੜ ਜ਼ਿਆਦਾ ਨਾ ਕਰਿਓ। ਮੈਂ ਕਿਹਾ ਠੀਕ ਹੈ, ਨਾ ਪੀੜ ਜ਼ਿਆਦਾ ਕਰਿਓ ਤੁਸੀਂ। ਤੇ ਉਹਨੂੰ ਪੁੱਛਦੇ ਰਹੇ ਕਲਾਸ ਕਲੂਸ, ਤੇ ਫਿਰ ਮੈਂ ਕਿਹਾ ਬਾਂਹ ਫੜਨੀ ਰਹਿੰਦਾ, ਨਾ ਨਾ ਮੈਨੂੰ ਸੂਈ ਵੱਲ ਵੇਖ ਲਾਂ ਦੋ, ਮੈਨੂੰ ਸੂਈ ਵੱਲ ਵੇਖ ਲਾਂ ਦੋ।
ਚੱਲ ਮੈਂ ਭਾਈ ਰੋਕਿਆ ਆਲੂ ਗੰਡੇ ਵਾਲਾ। ਚੱਲ
ਫਿਰ ਉਸੇ ਵਾਲੇ ਆਂਦਾ ਹੁਣ ਪੀੜ ਜ਼ਿਆਦਾ ਨਹੀਂ ਹੋਣੀ, ਹੁਣ ਮੈਂ ਜ਼ਿਆਦਾ ਸਮਾਨ ਲੈਣਾ।
ਚਲੋ ਚਲੋ, ਵੇਨੇ ਆ ਕੀ ਲੈਣਾ।
ਪੀੜ ਮਾਸਾ ਨਹੀਂ ਹੋਈ ਮੁੰਡੇ ਨੂੰ।
ਇਹ ਮੁੰਡੇ ਨੂੰ ਚਾਅ ਹੀ ਬੜਾ ਵਾ। ਪਹੁੰਚ ਗਿਆ ਗਿਫਟ ਸੈਂਟਰ।
ਜਿਹੜੀ ਚੀਜ਼ ਕਹੀ ਉਹਦੇ ਵੱਲ ਧਿਆਨ ਕਰ।
ਉਹ ਲਿਆਉਂਦਾ ਮੈਂ ਉਹਨਾਂ ਕੋਲ ਦੂਜੀ ਸਮਾਨ।
ਹੈਂ,
ਹੁਣ ਸਮਾਨ ਵਾਲੇ ਵੇਖ ਤੇ ਜਿਹੜੀ ਮਾੜੀ ਮੋਟੀ ਪੀੜ ਹੁੰਦੀ ਸੀ ਨਾ, ਉਹ ਵੀ ਨਹੀਂ ਹੋਣੀ।
ਜਿਹੜਾ ਸਮਾਨ ਤੁਹਾਨੂੰ ਕਿਹਾ ਉਹ ਕੱਢਿਓ, ਦੂਜਾ ਨਾ ਕੋਈ ਵਿਖਾਇਓ ਉਹਨੂੰ। ਇਹ ਦੂਜਾ ਕਿਹੜਾ?
ਦੂਜਾ ਕੁਛ ਨਹੀਂ ਵਿਖਾਉਣਾ ਹੈ। ਨਹੀਂ ਤੇ ਇੱਕ ਟੀਕਾ ਵਿਖਾ ਦੇਣਾ।
ਮੁੰਡੇ ਨੇ ਟੀਕਾ ਲਵਾਇਆ, ਮਾੜੀ ਮੋਟੀ ਗੱਲ ਆ ਕੋਈ ਹਨਾ ਸ਼ੈਰੀ?
ਆਂਦਾ ਸੀ ਵੀ ਜੇ ਮੈਂ ਆਵਾਜ਼ ਨਾ ਨਾ ਕੱਢੂੰਗਾ ਤੇ ਫਿਰ ਮੈਨੂੰ ਸਮਾਨ ਇੱਕ ਦੀ ਬਜਾਏ ਵੱਧ ਚਾਹੀਦਾ ਵਾ, ਤੇ ਜਾਣ ਬੁੱਝ ਕੇ ਇਹਨੇ ਆਵਾਜ਼ ਕੱਢੀ, ਪੀੜ ਹੁੰਦੇ ਹੁੰਦੇ ਮੈਨੂੰ ਵੱਧ ਮਿਲੂਗਾ।
ਆ ਲੈ, ਆ ਦੇਖ ਲਾ, ਬਹੁਤ ਸਹੀ ਹੈ।
ਲੈਣਾ ਕਿ ਤੋਂ ਵੱਡਾ?
ਬੜਾ ਏਡਾ ਗਾਣਾ, ਬਹੁਤਾ ਵੱਡਾ ਵੀ ਸਾਈਜ਼ ਨਹੀਂ ਕਰਨਾ।
ਹੂੰ
ਉਹ ਫਿਰ ਵੱਡਾ
ਹੈਗੇ ਨਾਲ ਗੀਟੀਆਂ ਜੀਆਂ ਹੁੰਦੀਆਂ ਜਿਹੜੀਆਂ, ਕੀ ਆਂਦੇ ਉਹਨਾਂ ਨੂੰ?
ਗੀੜੀਆਂ ਲੈ ਜਾਈ। ਠੀਕ ਹੈ,
ਠੀਕਰੀਆਂ, ਪਤਾ ਨਹੀਂ ਦੇਸੀ ਭਾਸ਼ਾ ਚ ਦੇਖੋ ਕਹਿੰਦੇ ਆ। ਚਲੋ ਚੱਲ ਚੱਲ, ਬਸ ਬਸ, ਇਹ ਤੇਰੇ ਕੰਮ ਦਾ ਨਹੀਂ ਹੈਗਾ ਹੁਣ।
ਨਹੀਂ ਨਹੀਂ, ਹਜੇ ਹੋਰ ਚਾਹੀਦਾ।
ਵੇਖ ਲੈਂਦਾ ਉਹਨੂੰ।
ਨਾ ਨਾ, ਆਹ ਕਰ ਦੋ ਨਾਲੇ ਦੇ ਦੋ ਠੀਕਰੀਆਂ ਦੇ।
ਠੀਕ ਹੈ।
ਹੂੰ
ਨਾਲ ਨਾਲ ਨਵ ਦਾ ਸਮਾਨ,
ਨਿਆਣੇ ਛੁੱਟੀਆਂ ਪਈਆਂ ਵਾ,
ਛੁੱਟੀਆਂ ਪਈਆਂ ਹੁਣ, ਛੁੱਟੀਆਂ ਦਾ ਸਮਾਨ ਵੀ ਇਕੱਠਾ ਕਰਨਾ ਪੈਣਾ।
Jeetan ਦੇ ਤੇ ਘਰ ਦੇ ਕੰਮ ਹੀ ਨਹੀਂ ਮੁੱਕਦੇ, ਜਾਰੀ ਕੋ ਨਾ ਕੋ ਖਰੀਦਦੀ ਰਹਿੰਦੀ ਹੈ, ਵੇਂਦੀ ਵੀ ਆਨੀ ਸਾਈਡ ਨੂੰ ਭਾਵੇਂ ਕਿਸੇ ਚੀਜ਼ ਦੇ ਥੱਲੇ ਆ ਜੇ। ਹਾਂਜੀ,
ਤਵਾ ਲੈ ਆਂਦਾ, ਲੈ ਵੇ ਸ਼ਰੀ।
ਇਹ ਕਰਨਾ ਵਾ, ਤਵਾ ਕਰਨਾ ਵਾ।
ਹਾਏ, ਉਹ ਪਤਾ ਕੀ, ਰੋਟੀਆਂ ਸੜਨ ਲੱਗ ਪਈਆਂ ਵਾ, ਤਵਾ ਪਤਲਾ ਹੋ ਗਿਆ ਤੇ ਮੈਂ ਆਪਣਾ ਹੀ ਸਮਾਨ ਨਾਲ ਨਾਲ ਇਕੱਠਾ ਕਰ ਲਈਏ।
ਆ ਸ਼ਹਿਰੀ ਦੇ ਪੱਜ।
ਸ਼ੈਰੀ ਦੇ ਭੱਜ ਤੇ ਆਪਣੇ ਵੀ ਸਮਾਨ ਇਕੱਠੇ ਹੋਣ ਡਏ ਹਨ। ਇੱਕ ਚੀਜ਼ ਹੋਰ ਰਹਿ ਗਈ ਹੈ, ਪਰ ਹੁਣ ਫੇਰ ਕਿਤੇ ਲੈ ਲਾਂਗੇ।
ਹੂੰ
ਇਹ ਉਹ ਸਿੰਗਲ ਲੈਣਾ ਚੁੱਲ੍ਹਾ ਬਾਹਰ ਰੋਟੀ ਪਕਾਉਣ ਵਾਸਤੇ, ਭੱਠੀ ਤੇ ਸੇਕ ਬੜਾ ਪੈਂਦਾ, ਉਹ ਪਕੌੜਾ ਪਕਾਉਣ ਵਾਸਤੇ ਸਹੀ ਹੁੰਦੀ ਆ।
ਅੱਛਾ,
ਸਿੰਗਲ ਚੁੱਲ੍ਹਾ ਲਵਾਂਗੇ, ਉਹਦੇ ਨਾਲ ਫਿਰ ਬੰਦਾ ਬਾਹਰ ਰੋਟੀ ਰਾਟੀ ਬਣਾ ਲੈਂਦਾ।
ਚੱਲੀਏ ਫਿਰ ਹੁਣ।
ਚਲੋ
ਚਲੋ, ਮੁੰਡੇ ਨੂੰ ਚਾਅ ਹੀ ਬੜਾ ਤੇ ਵੇਖਾਂ
ਠੀਕ ਆ, ਤੇ ਦੱਸ ਦਿੱਤੀ ਦੀਆਂ ਲੱਗਾ ਕਿੱਥੇ ਆ? ਹੈਂ,
ਟੀਕਾ ਤੇ ਭੁੱਲ ਗਿਆ ਵਾ, ਬਸ ਹੁਣ ਆਹੋ ਹੀ ਚਾਹੀਦੀ। ਖੇਡਣੀ ਆਉਂਦੀ ਏ?
ਆਪੇ ਸਿੱਖ ਲੈਣਗੇ।
ਹਾਂ, ਤੈਨੂੰ ਨਹੀਂ ਖੇਡਣੀ?
ਰਾਣੀ।
ਪਹਿਲੇ ਦਿਨ ਭਾਵੇਂ ਚਾਅ ਚਾਅ ਨਾਲ ਖੇਡਣ ਤੇ ਮੁੜ ਕੇ ਲੜ ਪੈਣ ਤੇ ਠੀਕਰੀਆਂ ਇਹਨਾਂ ਦੀਆਂ ਉੱਧਰ ਜਾਣ ਖਿੱਲਰ ਖਿੱਲਰ ਕੇ।
ਇਹ ਤੇ ਖਿਲਰੇ ਦੀਆਂ ਵੱਧ ਤੋਂ ਵੱਧ ਦਸ ਦਿਨ ਕੱਢਣੀ ਹੈ। ਚੱਲ ਉਹਦੀ ਮੁੰਡੇ ਦੀ ਤੇ ਰੀਝ ਪੂਰੀ ਹੋ ਗਈ ਨਾ।
ਚਲੋ ਪੀਂਘ ਦੀ ਤਿਆਰੀ ਹੋ ਗਈ। ਹੜ
ਇਹਦਾ ਇੱਕ ਟਾਰਗੇਟ ਪੂਰਾ ਕੀਤਾ ਸ਼ੈਰੀ ਦਾ, ਪਹਿਲਾਂ ਲਿਆ ਕੇ ਦਿੱਤੀ ਕੈਰਮ ਬੋਰਡ, ਕੈਰਮ ਬੋਰਡ ਬੋਲਦੇ ਇਹਨਾਂ ਨੂੰ, ਤੇ ਹੁਣ ਦੂਜਾ ਆਹੀ ਪੀਪੀ ਪੀਂਘ ਪਾ ਕੇ ਦੇਣੀ ਹੈ।
ਆਹੋ, ਪਹਿਲਾਂ ਤਾਂ ਸਲਾਹ ਸੀ ਵੀ ਦੂਜੀ ਪੀਂਘ ਲਿਆਉਂਦੇ ਜਿਹੜੀ ਅੱਗੇ ਪਾਈ ਸੀ ਇੱਥੇ, ਪਰ ਹੁਣ ਸੋਚਿਆ ਵੀ ਚੱਲ ਹੁਣ ਗਾਂਹ ਸਾਉਣ ਮਹੀਨਾ ਵੀ ਆਉਣ ਡਿਆ ਵਾ ਤੇ ਆਂਦੇ ਆ ਨਾ ਪੀਂਘ ਤੇ ਝੂਟਾ ਲਈਦਾ ਵਾ, ਇਸ ਕਰਕੇ ਹੁਣ ਪੀਂਘ ਪਾਉਂਦੇ ਆ, ਨਾਲੇ ਸਿਆਣੇ ਵੀ
ਇਹ ਹੁਣ ਸੌਣ ਦੇ ਸੈਰੀ ਝੂਟਾ ਲਊਗਾ
ਸਾਰੇ ਜਾਣੇ ਪੀਂਘ ਤੇ ਝੂਟਾ ਲੈਣਗੇ। ਨਾਲੇ ਇਹਦਾ ਇਹ ਨਾ ਇਹ ਪੱਕੀ ਆ, ਮਜ਼ਬੂਤ ਆ।
ਸ਼ੈਰੀ ਚੱਲਾ
ਅੱਗੇ ਵੀ ਇੱਕ ਵਾਰੀ ਪਾਈ ਤੇ ਆਪ ਲਾਈ, ਆਪ ਨਹੀਂ ਟੁੱਟੀ। ਉਹ ਵਾਲੀ ਜਿਹੜੀ ਉਹ ਫਿਰ ਉਹ ਬੂਟੇ ਵਿਚਾਰੇ ਨੂੰ ਵੀ ਜ਼ੋਰ ਜਾਂਦਾ।
ਲਿਆ।
ਆਹ ਮਜ਼ਬੂਤ ਆ ਇੱਧਰਲੀ ਖੁੱਡ ਜੀ।
ਮਜਬੂਰ ਆ।
ਇਹਦੇ ਵਿੱਚ ਰੱਖਣੀ ਪੈਣੀ ਆ ਫੱਟੀ ਫੱਟੀ ਕੋਈ ਤੇ ਫੇਰ ਸੱਟ ਪਏਗੀ।
ਡਬਲ ਕਰਨੀ ਆ।
ਨਹੀਂ, ਡਬਲ ਨਹੀਂ ਹੋਣੀ।
ਹੁਣ ਕਿਹਦੀ ਆਣੀ?
ਇਹਦੇ ਵਿੱਚ ਜਾਂ ਫੱਟੀ ਰੱਖਣੀ ਪੈਣੀ ਜਾਂ ਸਰਾਣਾ।
ਇਹ ਵਾਲਾ ਕਿੰਨੀ ਕੁ ਚਾਹੀਦੀ ਹੈ?
ਹੋਰ ਛੋਟੀ ਕਰੋ, ਏਡੀ ਕੁ ਚਾਹੀਦੀ, ਏਡੀ ਕੁ। ਜਿਹੜੇ ਸਿਆਣੇ ਵੀ ਬਹਿ ਜਾਣ ਤੇ ਨਿਆਣੇ ਵੀ ਬਹਿ ਜਾਣ। ਆਪਣੇ ਤਰੀਕਾਂ ਦਾ ਫਾਇਦਾ ਹੋ ਗਿਆ ਇਹਨੂੰ।
ਆਪਣੀ ਬਣੇਗਾ।
ਮੈਂ ਆਪਣੇ ਤਰੀਕਾ ਦਾ ਵੀ ਫਾਇਦਾ ਹੋ ਗਿਆ ਵੀ ਪੀਂਘ ਵੀ ਪੈ ਜਾਂਦੀ ਆ।
ਛੱਡ ਛੱਡੀ। ਠੀਕ ਹੈ ਜੀ, ਕਿ ਵੇਖੋ।
ਹਾਂ, ਹੋਰ ਥੋੜੀ ਹੋਰ ਖੁੱਲੀ ਜੀ ਕਰੋ। ਨਹੀਂ ਸਹੀ, ਨਹੀਂ ਠੀਕ ਆ।
ਠੀਕ ਹੈ।
ਵੇ ਇਦਾਂ ਕਰਕੇ ਇਦਾਂ ਬਹਿਣਾ।
ਜੀ ਅੱਲਾ ਨਾ ਫਿਰ
ਉੱਚੀ ਕਰੋ ਥੋੜੀ ਉੱਚੀ ਥੋੜੀ ਜਿਹੀ। ਚੱਲ ਬੜੀ ਆ, ਬੜੀ ਏਡੀ ਥੋੜੀ ਥੋੜੀ ਜਿਹੀ ਛਾਲ ਮਾਰ ਕੇ ਬਈ ਤਾਂ ਫੇਰ ਹੀ ਪੈਰ ਥੱਲੇ ਉਦਾਂ ਲੱਗਣੇ ਆ, ਫੇਰ ਫਾਇਦਾ ਨਹੀਂ ਕੋਈ ਹੋਣਾ।
ਪੈਰ ਥੱਲੇ ਵਾਲਾ ਝੂਟਾ ਦਵਾ ਥੱਲੇ ਦੀ ਇਕੱਲੇ ਆਈਦਾ।
ਚਲੋ।
ਨਾ ਵੀ ਫੱਟੀ ਲੈ ਕੇ ਆ ਜਿਹੜੀ ਦੂਸਰੀ ਆ, ਇਹ ਅੰਦਰ ਪਈ ਆ ਮਸ਼ੀਨ ਲਾਗੇ, ਉਹ ਫੱਟੀ ਲੈ ਕੇ ਆਪਣਾ ਰੱਖ ਕੇ ਵੇਖੀਏ। ਪਰ ਹਾਏ ਲੱਤ ਹੀ ਲੈਂਦੀ ਜੇ ਉਹ ਫੜਾ ਮੰਮੀ।
ਟੇਢੀ ਆ। ਟੇਢੀ ਜੀ ਇੱਕ ਵਜੇ।
ਉਹਦਾ ਕੋਈ ਰਿਸਕ ਤਾਂ ਨਹੀਂ ਹੈਗਾ।
ਨਹੀਂ, ਇਹ ਆ ਜੀ ਮੁੰਡੇ ਨੇ ਟੀਕਾ ਲਵਾਇਆ ਤੇ ਟੀਕੇ ਲਵਾਉਣ ਦਾ ਇਹਨੂੰ ਇਨਾਮ ਮਿਲਿਆ, ਰਿਵਾਰਡ ਮਿਲਿਆ ਵੀ ਇਹਨੇ ਵਾਕਈ ਟੀਕਾ ਲਵਾਇਆ ਵਾ ਹੱਸ ਕੇ।
ਹੱਥ ਤੇ ਚੱਲ ਹੁਣ ਸਾਰੇ ਵਾਰ ਵਾਰੀ ਹੋ ਕੇ ਲਵੋ। ਉਹਦਾ ਸਾਉਣ ਮਹੀਨੇ ਚ ਲੈਂਦੇ ਆ, ਅਸੀਂ ਹਾੜ ਚ ਹੀ ਪਾ ਲਈ ਪੀਂਘ।
ਚੱਲ ਹੁਣ Jeetan ਦੀ ਵਾਰੀ। ਚਲੋ ਵੀ sharry ਦਾ ਪੱਜ ਤੇ ਆਪਣਾ ਰੱਜ। ਇਹਨੂੰ ਇੱਥੇ ਕੱਟ ਲਾਉਣੇ ਪੈਣੇ, ਫਿਰ ਆਉਣੀ ਹੈ।
ਆ ਇੱਥੇ ਕੱਟ ਲਾ ਕੇ ਨਾ ਫਿਰ ਭਰਾ ਇਹਦੇ ਵਿੱਚ ਥੋੜੇ ਥੋੜੇ ਕੱਟ ਲੱਗ ਜਾਣਗੇ ਨਾ, ਤੇ ਏਦਾਂ ਇੱਥੇ ਵੀ ਅੜ ਜੂ ਰੱਸੀ ਤੇ ਇੱਥੇ ਵੀ ਅੜ ਜੂ।
ਸਹੀ ਭਰਾਈ ਵਿੱਚ ਰੱਖ। ਕੱਟ ਲਾਏ ਹੁੰਦੇ, ਬਹਿ ਹੁਣ ਬਰਾਬਰ ਕਰਕੇ ਬਹਿ ਇਹਨੂੰ। ਸਹੀ ਭਰਾ,
ਫੱਟੀ ਨਿਕਲ ਜਾਣੀ ਵਿੱਚੋਂ।
ਫਿਰ ਕੀ ਤੈਨੂੰ ਸੱਟ ਲੱਗਣੀ। ਚੱਲ
ਵੇ ਫੱਟੀ ਜ਼ਿਆਦਾ ਨਾ ਲਾਈ।
ਹੈਪੀ ਸਾਉਣ ਐਡਵਾਂਸ।
ਹੈਪੀ ਹਾੜ,
ਹੈਪੀ ਹਾੜ ਚੱਲਣ ਡਿਆ, ਸਾਉਣ ਆਉਣਾ ਨਾ ਅੱਗੇ।
ਹੈਪੀ ਵੇ ਸ਼ਰਾਜ ਹੋਲੀ।
ਹਾੜ ਚ ਪੀਂਘ ਪਾ ਲਈ ਆ, ਹੈਪੀ ਹਾੜ ਐਡਵਾਂਸ ਹੋ ਗਿਆ।
ਆਹੋ, ਇਹ ਹਰ ਗਰਮੀ ਚ, ਪਿਛਲੀ ਗਰਮੀ ਚ ਵੀ ਪਾਈ ਉਦੋਂ, ਪਿਛਲੀ ਨਹੀਂ ਜਦੋਂ ਬੀਬੀ ਜੀ ਹੁੰਦੇ ਸੀ, ਤਿੰਨ ਚਾਰ ਸਾਲ ਹੋ ਗਏ ਆ।
ਹਾਂ, ਰੁੱਖਾਂ ਦੀ ਆ ਵੀ ਮੌਜ ਹੈਗੀ ਬਹੁਤ।
ਸਾਰਿਆਂ ਨੇ।
ਅੱਜ ਕੱਲ੍ਹ ਤੇ ਲੈਂਟਰ 'ਚ ਹੀ ਚੱਲ ਰਹੀਆਂ ਵਾ ਬਰਾਂਡੇ ਵਿੱਚ ਹਨਾ।
ਹਾਂ, ਚਾਚੀ ਹੁਣਾਂ ਦੇ ਵੀ ਲੈਂਟਰ ਚ ਹੀ, ਉਹ ਸਾਡੇ ਉਦੋਂ ਨਹੀਂ ਖਰੇ ਰਿਵਾਜ ਕਿ ਜਾਂ ਚੇਤਾ ਭੁੱਲ ਗਿਆ ਰਖਾਉਣ ਦਾ।
ਚਾਚੀ ਨੇ ਇਦਾਂ ਰੱਖਿਆ ਵਾ। ਸਾਡੇ ਕਮਰੇ ਹੋਰ ਹਿਸਾਬ ਦੇ ਨਾ ਬਰਾਂਡੇ।
ਹੋਰ ਹਿਸਾਬ ਦੀ।
ਚਲੋ ਜੀ, sharry ਖੁਸ਼ ਹੈਪੀ?
ਹੁਣ ਇਹਨੇ ਨਹੀਂ ਲਿਆ ਕਰਨਾ ਇੱਥੋਂ, ਬਸ ਲੱਗੇ ਰਹੇ ਕਰਨਾ ਇਕੱਲੇ ਹੀ ਨਜ਼ਾਰੇ।
ਚੱਲ
ਚੱਲ ਨਾ ਆ ਜਾ।
ਸਵੇਰ ਤੋਂ ਸ਼ਾਮਾਂ ਪੈ ਗਈਆਂ ਵਾ, ਪਰ ਇਹ ਨਹੀਂ ਇੱਥੋਂ ਹਿੱਲੇ ਹੈਗੇ। ਵੇ ਇੰਨੀ ਸੁਲਾਹ ਹੋ ਗਈ ਆ ਨਾ ਹੁਣ ਤੇ ਇੱਕ ਹੂਟੇ ਦੇਣ ਡਿਆ ਵਾ, ਦੂਜਾ ਡੈ ਪੈਂਦਾ, ਬਾਅਦ 'ਚ ਉਤਰ ਜਾਂਦਾ ਵਾ ਤੇ ਦੂਜਾ ਹੂਟੇ ਦੇਣ ਡੈ ਪੈਂਦਾ। ਵੇ ਭੈਣ ਭਰਾਵਾਂ ਦੀ ਸੁਲਾਹ ਹੈ।
ਫੱਟੀ ਤਿਲਕ ਗਈ ਨਾ। ਮੈਂ ਜੇ ਫੱਟੀ ਤਿਲਕ ਗਈ ਨਾ, ਸ਼ਰਾ ਸਰਾਣਾ ਲਿਆਂਦਾ ਸੀ, ਉਹ ਕਿੱਥੇ ਆ?
ਆਓ ਸਰਾਣਾ ਰੱਖਿਆ।
ਉਹ ਜ਼ਿਆਦਾ ਪਤਲਾ।
ਫੱਟੀ ਤਾਂ ਪੁੱਠੀ ਕਰ ਲਈ। ਵਾਹ, ਨਿਆਣਿਆਂ ਕੋ ਨਾ ਸਕੀਮਾਂ ਸਾਰੀਆਂ ਇਹਨਾਂ ਕੋਈ ਆ।
ਇਹ ਪਤਲੇ ਆ ਨਾ, ਇਹ ਆ ਜਾਂਦੇ ਆ ਫੱਟੀ 'ਚ।
ਬੇਮੁੜਕ ਮੁੜਕੀ ਕਿੱਦਾਂ ਹੋਏ ਆ।
ਆਹੋ, ਤਾਂ ਭੌਂ ਚੜ ਜਾਣਾ ਰਾਤ ਨੂੰ ਜਦੋਂ ਸੌਣਾ ਹੋਣਾ, ਐਉਂ ਲੱਗਣਾ ਵੀ ਜਿੱਦਾਂ ਇੱਦਾਂ ਇੱਦਾਂ ਕਰਕੇ ਹਿੱਲਣ ਡਿਆ।
ਉਹਦਾ ਇੱਕ ਗੱਲ ਆ ਜੀਤਾ, ਕਈ ਵਾਰ ਨਾ ਆਪਾਂ ਨਿਆਣੇ ਨੂੰ ਡਰਾ ਦਿੰਦੇ ਹਾਂ ਨਾ ਟੀਕੇ ਤੋਂ, ਕਹਿੰਦੇ ਆ ਨਾ ਵੀ ਹਾਏ ਟੀਕਾ ਟੀਕਾ ਲਾ ਦੇਣਾ ਹੀ ਉਹ ਡਾਕਟਰ ਆ ਗਿਆ, ਭਾਈ ਆ ਗਿਆ, ਟੀਕਾ ਲੱਗ ਜਾਊਗਾ। ਉਹਦੇ ਨਿਆਣੇ 'ਚ ਦਿਮਾਗ ਵਿੱਚ ਨਾ ਮਨ 'ਚ ਬਹਿ ਵੀ ਜਾਂਦਾ ਵਾ। ਪਰ ਇਹ ਆ ਵੀ ਮੁੰਡਾ ਦਲੇਰ ਨਿਕਲਿਆ, ਲਾਲਚ ਲੂਲਚ ਦੇ ਕੇ ਨਾ। ਨਹੀਂ ਉਹ ਤਾਂ ਹੈ ਵੀ ਸਿਆਣਾ ਵਾ, ਪਤਾ ਵੀ ਟੀਕੇ ਲੱਗੇ ਤੋਂ ਬਗੈਰ ਸਰਨਾ ਵੀ ਨਹੀਂ ਹੈ।
ਹੁਣ ਅਗਲਾ ਟੀਕਾ ਲੱਗਣਾ ਵਾ ਕਿੰਨੀ ਤਰੀਕ? ਸੋਲਾਂ ਸੋਲਾਂ ਸਾਲ ਚ।
ਚੱਲ ਪੁਰਾਣੀ ਪੀਂਘ ਹੁਣ ਛੱਡਤੀ ਆ ਹੈ।
ਉਹ ਵੀ ਆਪੇ ਹੀ ਇਹਨੇ ਪਾਈ ਆ।
ਚੱਲ ਲੜਾਈ ਨਾ ਹੋਏ।
ਮੈਂ ਕਿਹਾ ਆਪੇ ਹੀ ਪਾਈ ਆ ਵੀ ਪੀ ਲੜਾਈ ਨਾ ਹੋਏ।
ਹਾਂ ਤੈਨੂੰ ਹਾਂ ਠੀਕ ਆ, ਤੇਰੇ ਹਿਸਾਬ ਨਾਲ ਹਾਂ ਠੀਕ ਆ।
ਆਹ ਵਧੀਆ, ਇੰਨੇ ਕੁ ਥਾਂ 'ਚ ਘੁੰਮਦਾ ਰਿਹਾ ਗਾ। ਆਹ ਪੀਂਘ ਕਿੰਨਾ ਚਿਰ ਕੱਢ ਗਈ ਆ।
ਚੱਲ ਆਹੋ
ਨਿੱਕਾ ਜਿਹਾ ਹੁੰਦਾ ਸੀ ਸ਼ਹਿਰ ਅੱਜ ਜਦੋਂ ਆ ਪੀਂਘ ਲਿਆਂਦੀ ਸੀ ਤੇ ਉਦੋਂ ਦਾ ਵੇਖ ਲਾ ਦਸ ਸਾਲ ਹੋ ਗਏ ਆ ਤੇ।
ਚਲੋ ਜੀ, ਚਲੋ ਜੀ, welcome.
ਚੱਲ ਸੁਲਤਾਨ ਉਠਾ ਦਈਏ, ਸੁਲਤਾਨ ਨੂੰ ਗੱਲ ਉਠਾ ਦੋ।
ਦੂਜਾ ਕਿੱਥੇ ਗਿਆ? ਉਹ ਬੈਠਾ।
ਦੂਜਾ ਤੇ ਚੁੱਪ ਚੁੱਪ ਹੀ ਰਹਿੰਦਾ, ਇਹਦੇ ਨੂੰ ਕੁੰਦਾ ਹੀ ਨਹੀਂ ਆ।
ਉਹ ਚੱਕੋ ਇਹਨੂੰ ਵੀ, ਇਹ ਨਾ ਆਖੇ ਮੈਨੂੰ ਹੁੜਨ ਦਿੱਤਾ। ਉਹ ਵੀ ਆ ਗਿਆ ਜੀ ਨਾ ਤੇਰਾ।
ਉਹ ਵੀ ਆ ਗਿਆ। ਆਹ ਕਿਹੜੀ ਛੁੱਟੀ ਆਏ, ਉਹਦਾ ਇਰਾਦਾ ਵੀ ਉਹਨੂੰ ਫੜ ਲਿਆ। ਇਹ ਇੱਕ ਦੂਜੇ ਤੇ ਇੰਨੀ ਹੀ ਕਰਦੇ ਆ ਨਾ ਜੈਲਸੀ ਵੀ ਉਹਨੂੰ ਫੜ ਲਿਆ, ਮੈਨੂੰ ਕਿਉਂ ਨਹੀਂ ਫੜਿਆ।
ਏਦਾਂ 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 ਏਦਾਂ, ਚਲੋ ਚਲੋ ਐਨੂੰ ਕਰਕੇ
ਇਹਨੂੰ ਬਿਠਾ ਇਹਨੂੰ ਮੈਂ ਉਹ ਵਾਲੀ ਪੀਂਘ ਤੇ ਬਿਠਾਇਆ ਸੀ, ਆਰਾਮ ਨਾਲ ਬਹਿ ਗਿਆ।
ਇਹਨੂੰ ਭਾਲੋ, ਇਹਨੇ ਬਹਿ ਜਾਣਾ ਜੇ। ਚੱਲ ਨਾ ਚੁੱਕ ਇਹਨੂੰ।
ਚੱਲ
ਭਾਰੀ ਬੜਾ।
ਚਲੋ ਝੂਟੇ ਮਾਟੇ। ਇਹ ਲੰਮ- ਟਾਂਗੇ ਜਿਹੇ ਅੱਧਾ ਹੀ ਲੱਤਾਂ ਥੱਲੇ ਲੱਗੀ ਜਾਣ ਡਈਆਂ,
ਭਾਰੀ ਬੜਾ ਵਾ।
ਆਹ ਲੰਮਾ ਜ਼ਿਆਦਾ ਵਾ, ਲੰਮਾ ਜ਼ਿਆਦਾ, ਰਹਿਣ ਦੇ।
ਲੰਮਾ ਜਿਹਾ। ਰਹਿਣ ਦੇ, ਰਹਿਣ ਦੇ, ਵਿਚਾਰੇ ਨੂੰ ਤੰਗ ਨਾ ਕਰ।
ਚੱਲ ਰੌਣਕ ਮੇਲਾ ਹੋ ਗਿਆ। ਹੋ ਗਿਆ।
ਆਓ ਵੇਖੋ ਉੱਧਰ ਵੇਖਿਓ, ਉਹ ਕਿੱਦਾਂ ਬਹਿ ਗਈ।
ਵਾਹ ਵਾਹ,
ਇਹ ਰਹਿੰਦਾ ਇੱਥੇ ਪਾਣੀ 'ਚ ਹੀ ਆ।
ਇਹਨੂੰ ਆਹ ਮੌਜ ਲੱਗੀ ਹੈ।
ਹਾਏ ਕਿੱਦਾਂ ਸੋਹਣਾ ਬਹਿ ਜਾਂਦਾ ਡੋਲੀ।